ਹੁਣ ਤਾਂ ਚਲੋ ਟਾਈਮ ਪਾਸ ਹੋਈ ਨਾ, ਜਦੋਂ ਪਾਣੀ ਹਟਦਾ ਉਹ ਤੋਂ ਬਾਅਦ ਜ਼ਿਆਦਾ ਮੁਸੀਬਤਾਂ ਸਾਨੂੰ ਪੈਣੀਆਂ ਨੇ।
ਕਿਉਂਕਿ ਪੰਜਾਬੀ ਰਾਸ਼ਨ ਤੱਕ ਤਾਂ ਬਹੁਤ ਕਰ ਦਿੰਦੇ ਆ, ਉਹਦੇ ਤੋਂ ਬਾਅਦ ਫਿਰ ਮੁੜ ਕੇ ਕੋਈ ਪੁੱਛਦਾ।
ਹਾਂਜੀ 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 ਹਾਂਜੀ
ਖਾਦ ਸਪਰੇਅ।
ਹਾਂ ਜੀ ਜੀ ਪਰਗਟ ਸਿੰਘ ਜੀ, ਆਪਾਂ ਅੱਜ ਗਰਾਊਂਡ ਲੈਵਲ ਤੱਕ ਪਹੁੰਚਿਆ, ਇਹਨਾਂ ਲੋਕਾਂ ਦੇ ਹਾਲਾਤ ਇਹ ਪੁੱਛਿਆ ਜਾਵੇ ਕਿ ਇਹ ਦਿਨ ਕਿਵੇਂ ਕੱਟ ਰਹੇ ਆ, ਅੰਦਰ ਰਹਿਣ ਬਹਿਣ ਦਾ ਕੋਈ ਕੀੜੀ ਸੱਪ, ਇਹ ਸਰਕਾਰਾਂ ਨੂੰ ਇਹਦੇ ਵੱਲ ਧਿਆਨ ਨਹੀਂ, ਸਰਕਾਰਾਂ ਨੂੰ ਇਹਨਾਂ ਇਹਨਾਂ ਨੂੰ ਬਾਹਰ ਕਿਉਂ ਨਹੀਂ ਕੱਢਿਆ ਜਾ ਰਿਹਾ?
ਨਹੀਂ, ਦੇਖੋ, ਬਹੁਤੇ ਲੋਕ ਤਾਂ ਇਸ ਗੱਲ ਕਰਕੇ ਨਹੀਂ, ਕਿਉਂਕਿ ਆਪਣੇ ਘਰਾਂ ਦੀ ਰਾਖੀ ਇੱਕ ਕਿਸਮ ਦਾ ਸਮਝਦੇ ਆ, ਇਹ ਲੇਕਿਨ ਜ਼ਰੂਰ ਮੈਨੂੰ ਲੱਗਦਾ ਕਿ ਤੁਹਾਨੂੰ, ਕਿਉਂਕਿ ਮੈਨੂੰ ਲੱਗਦਾ ਉੱਧਰ ਵੀ ਆ ਜਾਣਾ ਚਾਹੀਦਾ, ਕਿਉਂਕਿ ਰਾਹਤ ਕੈਂਪ ਹੈਗੇ ਆ, ਪਰ ਇਹਨਾਂ ਨੂੰ ਰਾਹਤ ਸਮੱਗਰੀ ਮਿਲਦੀ ਆ।
ਹਾਂਜੀ।
ਜਿਹੜੀ ਅਸਲੀਅਤ ਆ ਕਿ ਜਿਹੜਾ ਮੁੜ ਵਸੇਵਾ ਆ, ਉਹ ਇਹਨਾਂ ਦਾ ਜ਼ਿਆਦਾ ਜ਼ਰੂਰੀ ਆ। ਉਸ ਸਮੇਂ ਬੀਜ ਦੀ ਗੱਲ ਹੈ, ਖਾਦ ਦੀ ਗੱਲ ਹੈ, ਹੋਰ ਇਹਨਾਂ ਦੇ ਜਿਹੜੇ, ਔਰ ਖਾਸ ਕਰਕੇ ਜਿਹੜਾ ਰੇਤਾ ਵਾਲਾ ਇਸ਼ੂ, ਕਿਉਂਕਿ ਜਿਹਦੀ ਜਿਹਦੀ ਜ਼ਮੀਨ ਆ ਉਹਨੂੰ ਉਹਨੂੰ ਅਲਾਉ ਕਰਨਾ ਚਾਹੀਦਾ, ਤਾਂ ਕਿ ਮੁੜ ਕੇ ਜਿਹੜਾ ਗੁੰਡਾ ਤੰਤਰ ਆ, ਚਾਹੇ ਉਹ ਸੈਂਡ ਮਾਫੀਆ, ਚਾਹੇ ਪੁਲਿਸ ਹੈ, ਚਾਹੇ ਹੋਰ ਮਾਈਨਿੰਗ ਡਿਪਾਰਟਮੈਂਟ ਹੈ, ਇਹ ਇਹਨਾਂ ਨੂੰ ਨਾ ਤੰਗ ਕਰੇ, ਤਾਂ ਕਿ ਇਹ ਥੋੜਾ ਬਹੁਤਾ ਇਹਨਾਂ ਦੀ ਰਿਕਵਰੀ ਜਿਹੜੀ ਆ ਉਹ ਇਸ ਗੱਲ ਤੋਂ ਹੋ ਸਕੇ।
ਹਾਂ ਜੀ, ਅਹ, ਤੁਹਾਡਾ ਨਾਮ ਜਾਣਨਾ ਚਾਹਾਂਗੇ।
ਮੁਖਤਿਆਰ ਸਿੰਘ ਜੀ।
ਤਾਂ ਮੁਖਤਿਆਰ ਸਿੰਘ ਜੀ, ਇਹ ਪਿੰਡ ਆਪਾਂ ਕਿਹੜੇ ਖੜੇ ਆ?
ਇਹ ਪਿੰਡ ਹੈਗਾ ਵੈਸੇ ਤਾਂ ਮਹਾਤਮ ਨਗਰ ਪਿੰਡ ਲਾਭ ਸਿੰਘ ਢਾਣੀ ਹੈ।
ਜੀ।
ਹਾਂਜੀ।
ਤਾਂ ਇੱਥੋਂ ਦੀ ਕਿੰਨੀ ਕੁ ਆਬਾਦੀ ਜਿਹੜੀ ਪਾਣੀ ਦੇ ਵਿੱਚ ਘਿਰੀ ਹੋਈ ਹੈ?
ਆਬਾਦੀ ਹੁਣ ਮੰਨ ਕੇ ਦੋ ਪਿੰਡ ਨੇ ਦੋਨਾਂ ਨਾਨਕਾ ਲਾਭ ਸਿੰਘ ਢਾਣੀ ਬਹੁਤ ਜ਼ਿਆਦਾ ਹੈਗੇ ਪਿੰਡ।
ਜੀ।
ਇਹ ਘਿਰੇ ਹੋਏ ਨੇ ਸਾਰੇ ਹੀ, ਮੰਨ ਕੇ ਚਲੋ ਵਿੱਚ ਹੀ ਚਾਰ ਤੋਂ ਹੋਵੇਗੀ ਆਬਾਦੀ, ਤੇ ਅਸੀਂ ਵਿੱਚ ਹੀ ਪਏ ਰਹਿੰਦੇ ਪਏ। ਬਾਕੀ ਰਾਸ਼ਨ ਪਾਣੀ ਆਉਂਦਾ ਪਿਆ ਜਿੰਨਾ ਕੁ ਆ ਰਿਹਾ ਹੈ, ਸਾਨੂੰ ਠੀਕ ਹੈ। ਬਾਕੀ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਹੈ, ਮਕਾਨਾਂ ਦਾ ਵੀ ਹੋਈ ਜਾਂਦਾ। ਮੰਨ ਕੇ ਚਲੋ ਅਸੀਂ ਡਰਦੇ ਅੰਦਰ ਵੀ ਨਹੀਂ ਸੋਵੀ ਦਾ ਵੀ ਰਾਤ ਨੂੰ ਕੀ ਪਤਾ ਲੱਗਦਾ ਮਕਾਨ ਵੀ ਡਿੱਗ ਸਕਦਾ ਹੈ। ਬਾਹਰ ਹੀ ਸੋਵੀ ਗਏ, ਬਾਹਰ ਹੀ ਰਵੀ ਗਏ। ਪਸ਼ੂਆਂ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ ਜੀ। ਫਸਲਾਂ ਤਾਂ ਤੁਹਾਨੂੰ ਪਤਾ ਹੈ ਸਾਰੀਆਂ ਤਬਾਹ ਹੋ ਚੁੱਕੀਆਂ ਨੇ। ਬਾਕੀ ਵੇਖੋ ਜੀ, ਸਰਕਾਰ ਨੂੰ ਇਹ ਕਹਿੰਦੇ ਵੀ ਸਾਨੂੰ ਜੋ ਬਣਦਾ ਮੁਆਵਜ਼ਾ ਦਿੱਤਾ ਜਾਏ।
ਦੇਖੋ ਜੀ, ਪੰਜਾਬ ਦੇ ਲੋਕ ਅੱਜ ਜਾਗੇ ਨੇ, ਜੇ ਅੱਠ ਨੌ ਜ਼ਿਲ੍ਹੇ ਪਾਣੀ ਦੀ ਮਾਰ ਹੇਠ ਨੇ ਤਾਂ ਜਿਹੜੇ ਦਸ ਬਾਰਾਂ ਜ਼ਿਲ੍ਹੇ ਸੀ ਤੁਹਾਡੀ ਮਗਰ ਸਪੋਰਟ ਲਈ ਖੜੇ ਨੇ, ਪਰ ਹਾਲ ਦੀ ਘੜੀ ਜਿਹੜੇ ਬੱਚੇ ਛੋਟੇ ਆ, ਇਹਨਾਂ ਦਾ ਜੋ ਜੀਵਨ ਬਸਰ, ਇਹਨਾਂ ਦਾ ਖਾਣਾ, ਰਹਿਣਾ ਬਹਿਣਾ ਕਿਵੇਂ ਮਹਿਸੂਸ ਕਰ ਰਹੇ ਨੇ?
ਬੱਚੇ ਤਾਂ ਵੇਖੋ ਜੀ ਅਸੀਂ ਬਾਹਰ ਭੇਜ ਦਿੱਤੇ ਨੇ ਛੋਟੇ ਤਾਂ, ਤੇ ਵੱਡੇ ਵੱਡੇ ਪਰਿਵਾਰ ਬੈਠੇ ਆ ਜੀ।
ਜੀ।
ਬਾਕੀ ਕੋਈ ਪਿੰਡਾਂ 'ਚ ਛੋਟੇ ਬੱਚੇ ਹੀ ਬੈਠੇ ਨੇ, ਉਹਨਾਂ ਦੇ ਵਾਸਤੇ ਦੁੱਧ ਵਾਸਤੇ ਵੀ ਕੋਈ ਨਾ ਕੁਛ ਤੇ ਰਾਸ਼ਨ ਵੀ ਇਹਨਾਂ ਨੂੰ ਚਾਹੀਦਾ ਹੈ। ਮਿਲ ਰਿਹਾ ਕਿਧਰੇ ਆ ਵੀ ਰਿਹਾ ਹੈ, ਕੋਈ ਇਹ ਤਾਂ ਹੈ ਨਹੀਂ ਵੀ ਸਾਨੂੰ ਨਹੀਂ ਮਿਲ ਰਿਹਾ। ਮਿਲੇ ਰੂਟੀਨ ਚਾਕ ਅਸੀਂ ਲੈ ਰਹੇ ਹਾਂ ਰਾਸ਼ਨ।
ਜੀ, ਅਹ ਭਾਰਤੀ ਹਾਕੀ ਟੀਮ ਟੀਮ ਦੇ ਸਾਬਕਾ ਕੈਪਟਨ ਅ, ਪਰਗਟ ਸਿੰਘ ਜੀ ਅੱਜ ਇਸ ਪਿੰਡ ਦੇ ਵਿੱਚ ਸਾਰ ਲੈ ਲਈ ਹੈ। ਤੁਹਾਨੂੰ ਇੱਕ ਵਾਰ ਤਸਵੀਰਾਂ, ਬੱਚੇ ਆ ਰਹੇ ਨੇ ਔਰ ਜਿਹੜੇ ਲੋਕ ਅੰਦਰ ਢਾਣੀਆਂ ਦੇ ਨੇ, ਇਹ ਮਾਤਾਵਾਂ ਤੇ ਭੈਣਾਂ ਦੇ ਤੁਸੀਂ ਹਾਲਾਤ ਦੇਖ ਲਓ, ਕਿਉਂਕਿ ਦੋਸਤੋ ਜੇ ਇੱਕ ਦੋ ਫੁੱਟ ਸਿਰਫ ਹੋਰ ਪਾਣੀ, ਸਿਰਫ ਆਹੀ ਪਿੰਡ ਥੋੜਾ ਜਿਹਾ ਤੁਰਨ ਵਾਸਤੇ ਬਚਿਆ, ਬਾਕੀ ਸਾਰੇ ਪਿੰਡ ਜਿਹੜੇ ਤੇਰਾਂ ਚੌਦਾਂ ਪਾਣੀ ਦੀ ਮਾਰ ਹੇਠ ਨੇ।
ਤਾਂ ਅ, ਤੁਸੀਂ ਤਸਵੀਰਾਂ ਦੇਖ ਰਹੇ ਹੋ ਜ਼ਿਲ੍ਹਾ ਫਾਜ਼ਿਲਕਾ ਰਾਜਨੀਤੀ ਚੈਨਲ ਤੇ। ਦੋਸਤੋ, ਅਸੀਂ ਉਸ ਰਾਜਨੀਤੀ ਦੀ ਗੱਲ ਕਰਦੇ ਹਾਂ ਜੋ ਅੱਖਾਂ ਨਾਲ ਦੇਖੀਏ, ਕੰਨਾਂ ਨਾਲ ਸੁਣੀਏ। ਇਸ ਰਾਜਨੀਤੀ ਦੇ ਵੱਲ ਕੌਣ ਧਿਆਨ ਕਰੇਗਾ, ਕੌਣ ਜ਼ਿੰਮੇਵਾਰ ਹੋਏਗਾ? ਮੌਜੂਦਾ ਸਰਕਾਰ। ਅੱਜ ਤੁਸੀਂ ਇਹਨਾਂ ਪਸ਼ੂਆਂ ਦੇ ਹਾਲਾਤ ਦੇਖ ਲਓ, ਡਿੱਗੇ ਮਕਾਨਾਂ ਦੇ ਹਾਲਾਤ ਦੇਖ ਲਓ, ਇਹ ਵੀਰਾਂ ਦੇ ਚਿਹਰੇ ਮੁਰਝਾਈ ਦੇਖ ਲਓ, ਕਿਉਂਕਿ ਆਉਣ ਵਾਲਾ ਇਹਨਾਂ ਨੇ ਜਿਹੜੇ ਦਿਨ ਕਿਵੇਂ ਕੱਟਣੇ ਆ। ਤਾਂ ਬਾਕੀ ਜੀ ਅ, ਵਾਹਿਗੁਰੂ ਸੁੱਖ ਰੱਖੇ। ਸਮੇਂ ਸਮੇਂ ਤੇ ਤੁਹਾਨੂੰ ਅਪਡੇਟ ਅਸੀਂ ਦਿੰਦੇ ਰਹਿੰਦੇ ਆ। ਆ ਰਹੇ ਲੋਕ ਮਿਲ ਰਹੇ ਨੇ। ਤਾਂ ਹਾਂ ਬੇਟਾ, ਆਪਣਾ ਕੀ ਨਾਮ ਜੀ? ਕਿੰਨੇ ਦਿਨ ਹੋ ਗਏ ਸਕੂਲ ਨਹੀਂ ਗਏ?
ਦੋ ਮਹੀਨੇ।
ਕਰਦਾ ਜਾਣ ਨੂੰ ਜੀ?
ਹਾਂਜੀ।
ਤਾਂ ਹਾਲਾਤ ਕਿਵੇਂ ਨੇ?
ਹਾਲਾਤ ਬਹੁਤ ਮਾੜੇ ਨੇ।
ਜਾ ਨਹੀਂ ਸਕਦੇ?
ਨਹੀਂ ਜਾ।
ਹਾਂਜੀ, ਇੱਕ ਬੱਚਾ ਹੋਰ ਖੜਾ। ਹਾਂ ਬੇਟਾ, ਨਾਮ? ਪ੍ਰਿੰਸ। ਕਿਹੜੀ ਕਲਾਸ ਪੜ੍ਹਦੇ ਹੋ? ਹਾਂਜੀ, ਅਹ ਤੁਸੀਂ ਤਸਵੀਰਾਂ ਦੇਖ ਲਓ, ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਅੱਜ ਆਪ ਦੀ ਡਿਗਰੀ ਕਰਨੀ ਸੀ, ਪੜ੍ਹਾਈ ਕਰਨੀ ਸੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਫਿਕਰ ਹੋ ਚੁੱਕਿਆ ਕਿ ਅਸੀਂ ਬੱਚਿਆਂ ਦੇ ਘਰ ਕਿਵੇਂ ਬਣਾਵਾਂਗੇ, ਬੱਚਿਆਂ ਦੇ ਵਿਆਹ ਕਿਵੇਂ ਕਰਾਂਗੇ ਔਰ ਇਹਨਾਂ ਦਾ ਜੀਵਨ ਬਸਰ ਕਿਵੇਂ ਹੋਏਗਾ। ਕਈ ਵਾਰੀ ਸਰਕਾਰਾਂ ਤਾਂ ਖੜਦੀਆਂ ਨੇ, ਪਰ ਆਉਣ ਵਾਲੇ ਸਮੇਂ ਦੇ ਦੇਖਣਾ ਹੋਏਗਾ ਕਿ ਇਹਨਾਂ ਦੀ ਬਾਂਹ ਕੌਣ ਫੜਦਾ ਹੈ। ਇਹ ਤਾਂ ਹੁਣ ਵਾਹਿਗੁਰੂ ਜਾਣਦਾ ਹੈ। ਕਈ ਵਾਰੀ ਫੋਟੋਆਂ ਦੀ ਗੱਲ ਹੁੰਦੀ ਹੈ ਤੇ ਫੋਟੋਆਂ ਕਰਾਈਆਂ ਜਾਂਦੀਆਂ ਨੇ, ਪਰ ਇਹਨਾਂ ਲੋਕਾਂ ਦੇ ਹਾਲਾਤ ਕੌਣ ਜਾਣੇਗਾ? ਕੱਲੀ ਕੱਲੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਪਿੰਡ ਦੀ। ਗਰਾਊਂਡ ਲੈਵਲ ਤੇ ਖੜੇ ਆ। ਤੁਸੀਂ ਪਾਣੀ ਦੀ ਗੱਲ ਕਰ ਲਓ, ਦੇਖੋ ਜੀ ਕੰਧਾਂ ਦੇ ਹਾਲਾਤ ਦੇਖ ਲਓ। ਇਹ ਸਾਡੀ ਮਾਤਾ ਸ਼ਾਇਦ ਅਹ, ਡੋਲੂ ਦੇ ਵਿੱਚ ਦੁੱਧ ਦੀ ਇੰਤਜ਼ਾਰ ਕਰਦੇ ਹੋਣ। ਪਸ਼ੂ ਵੀ ਜਿਹੜੇ ਇੱਥੋਂ ਮੈਨੂੰ ਲੱਗਦਾ ਡੁੱਬ ਚੁੱਕਿਆ, ਖਾਣਾ ਵੀ ਡੁੱਬ ਚੁੱਕਿਆ। ਤਾਂ ਔਰ ਇਹਨਾਂ ਦਾ ਜਿਹੜਾ ਹਾਲਾਤ ਪਤਲੇ ਨੇ। ਬਾਹਰ ਭਾਵੇਂ ਆਪਾਂ ਸੇਫ ਬੈਠੇ ਆ, ਪਰ ਲੇਕਿਨ ਇਹਨਾਂ ਦੀ ਜ਼ਿੰਦਗੀ ਬਾਰੇ ਜੇ ਆਪਾਂ ਦੇਖੀਏ, ਕਿੰਨਾ ਕੁ ਦੁੱਖ ਮਹਿਸੂਸ ਕਰ ਰਿਹਾ। ਲੋੜ ਹੈ ਇਹਨਾਂ ਲੋਕਾਂ ਦੇ ਨਾਲ ਖੜਨ ਦੀ। ਪੰਜਾਬ ਦੀ ਹਰੇਕ ਜਥੇਬੰਦੀ ਨੂੰ ਬੇਨਤੀ, ਤੁਸੀਂ ਵੱਧ ਤੋਂ ਵੱਧ ਚੜ੍ਹ ਕੇ ਦਾਨ ਪੁੰਨ ਤਾਂ ਕਰ ਰਹੇ ਹੋ, ਪਰ ਜਿਹੜਾ ਹੋਰ ਲੰਬਾ ਸਮਾਂ ਇਹਨਾਂ ਦੀ ਜ਼ਿੰਦਗੀ ਵੱਲ ਦੇ ਧਿਆਨ ਰੱਖਣਾ, ਤਾਂ ਪਿੱਛੇ ਤੱਕ ਵੀ ਤੁਹਾਨੂੰ ਸਾਥ ਦੇਣ ਦੀ ਜ਼ਰੂਰਤ ਹੈ ਜੀ। ਹਾਂ, ਬਹੁਤ ਬਹੁਤ ਧੰਨਵਾਦ ਜੀ। ਅਹ ਖਾਸ ਕਰਕੇ ਅਰੋੜ ਵੰਸ਼ ਦੀ ਜੋ ਕਮੇਟੀ ਔਰ ਸ਼ਹੀਦ ਊਧਮ ਸਿੰਘ ਕਲੱਬ ਤੋਂ ਔਰ ਗਵਰਨਮੈਂਟ ਟੀਚਰ ਯੂਨੀਅਨ ਵਿਗਿਆਨਿਕ ਤੋਂ, ਤਾਂ ਵੱਡੀ ਅਹ ਵੱਡੀ ਜਿਹੜੀ ਹੈ ਅਸੀਂ ਜਿਹੜਾ ਧੰਨਵਾਦ ਕਰਾਂਗੇ ਐਨਡੀਆਰਐਫ ਟੀਮ ਦਾ, ਤਾਂ ਜਿਹੜੀ ਅੱਜ ਦੋ ਬੇੜੀਆਂ ਤੇ ਔਰ ਇਹ ਸ਼ਹੀਦ ਊਧਮ ਸਿੰਘ ਕਲੱਬ ਔਰ ਜਿਹੜਾ ਹਾਕੀ ਅਹ ਖਿਡਾਰੀ ਜੋ ਭਾਰਤੀ ਟੀਮ ਦੇ ਰਹਿ ਚੁੱਕੇ ਨੇ ਸਾਬਕਾ ਅਹ ਕੈਪਟਨ ਜੀ ਔਰ ਉਹਨਾਂ ਦੀ ਪ੍ਰੋਪਰ ਟੀਮ ਅੱਜ ਇਸ ਪਿੰਡਾਂ ਦੇ ਗਰਾਊਂਡ ਲੈਵਲ ਦੇ ਹਾਲਾਤ ਲੈ ਕੇ ਚੱਲੀ ਹੈ। ਤਾਂ ਪ੍ਰਗਟ ਸਿੰਘ ਜੀ, ਤੁਹਾਨੂੰ ਇੱਕ ਸਾਡਾ ਸਵਾਲ ਹੈ ਕਿ ਇਹਨਾਂ ਘਰਾਂ ਦੇ ਵਿੱਚ ਆਪਾਂ ਦੁਬਾਰੇ ਫਿਰ ਜ਼ਰੂਰ ਆ ਵਾਅਦਾ ਕਰਕੇ ਜਾਓ ਕਿ ਜਦੋਂ ਵਸਣਗੇ ਘਰ ਔਰ ਜਦੋਂ ਘਰ ਇਹ ਇਹਨਾਂ ਨੂੰ ਜਿਸ ਚੀਜ਼ ਦੀ ਲੋੜ ਹੈ, ਤਾਂ ਆਪਾਂ ਦੁਬਾਰੇ ਗੇੜਾ।
ਬਿਲਕੁਲ ਇਹਨਾਂ ਨਾਲ ਖੜਾਂਗੇ ਔਰ ਬਿਲਕੁਲ ਗੇੜਾ ਵੀ ਮਾਰਾਂਗੇ, ਗੇੜਾ ਹੀ ਨਹੀਂ ਮਾਰਾਂਗੇ, ਰਾਦਰ ਜੋ ਇਹਨਾਂ ਦੇ ਮੁੜ ਵਸੇਬੇ ਲਈ ਜਿੰਨੇ ਜਿੰਨੇ ਵੀ ਉਪਰਾਲੇ ਕਰ ਸਕਾਂਗੇ, ਓਨੇ ਬਿਲਕੁਲ ਨਾਲ ਖੜ ਕੇ ਕਰਾਂਗੇ।
ਜੀ, ਸ਼ੁਕਰੀਆ ਜੀ, ਧੰਨਵਾਦ ਜੀ। ਹਾਂਜੀ, ਹੋਰ ਕੋਈ ਤੁਹਾਡੀ ਕੋਈ ਗੱਲਬਾਤ ਸਰਕਾਰ ਤੱਕ ਪਹੁੰਚਾਉਣਾ ਚਾਹੁੰਦੇ ਹੋ ਤਾਂ ਕੋਈ ਮਾਤਾ ਭੈਣ, ਕਿਉਂਕਿ ਅਸੀਂ ਤੁਹਾਡੇ ਨਿਰਪੱਖ ਬੰਦੇ ਆ, ਲੋਕਾਂ ਦੀ ਆਵਾਜ਼ ਉਠਾਉਣਾ ਜੀ। ਬਜ਼ੁਰਗ ਇੱਕ ਸਾਡੇ ਨਾਲ ਨੇ ਜੀ। ਤਾਂ ਤੁਸੀਂ ਦੇਖ ਲਓ ਹਾਲਾਤ ਜੀ, ਪੰਜਾਬੀ ਸੱਭਿਆਚਾਰ ਜਿਹੜਾ ਸਾਫਾ ਬੰਨ੍ਹਣਾ, ਨਿੱਕਰ ਬਨੈਣ ਪਾਉਣਾ, ਤੇ ਤੁਸੀਂ ਇਹਨਾਂ ਦੇ ਹਾਲਾਤ ਦੇਖ ਲਓ ਜੀ। ਜੀ, ਆਪਣਾ ਨਾਮ ਜੀ?
ਜੀ।
ਜੀਤ ਸਿੰਘ ਜੀ, ਤਾਂ ਆਪਣੀ ਇੱਥੇ ਕਿੰਨੀ ਖੇਤੀ ਹੈ ਜੀ?
ਖੇਤੀ ਤਾਂ ਡੁੱਬ ਗਈ ਜੀ।
ਮਤਲਬ ਹੈਗੀ ਕਿੰਨੀ ਸੀ?
ਪਹਿਲੇ ਸਰਕਾਰਾਂ ਕਹਿੰਦੀਆਂ ਸੀ ਕਿ ਤੁਹਾਨੂੰ ਜਿਹੜਾ ਪੰਦਰਾਂ ਹਜ਼ਾਰ ਮੁਆਵਜ਼ਾ ਜਾਂ ਅਠਾਹਠ ਸੌ ਕੋਈ ਮਿਲਿਆ ਕਿ ਨਹੀਂ?
ਨਾ, ਪੈਂਹਠ ਤੋਂ ਦਿੱਤਾ ਨੇ ਹੋਈ ਪਿਛਲੀ ਵਾਰ।
ਜੀ। ਜਾਂ ਹੁ- ਹੁਣ ਜਾਂ ਆਪਣਾ ਸਾਰੇ ਪਿੰਡ ਡੁੱਬ ਚੁੱਕੇ, ਹੁਣ ਆਪਣਾ ਪੈਂਹਠ ਸੌ ਨਾਲ ਠਰੇ ਸਰ ਸਕਦਾ ਕਿ ਕਿੱਲੇ ਦਾ ਪੰਜਾਹ ਹਜ਼ਾਰ ਨਾਲ ਸਰ ਸਕਦਾ? ਆਪਣੀ ਦਿਲ ਦੀ ਗੱਲ ਦੱਸੋ ਜੀ।
ਇਹ ਜਾਂ ਤਾਂ ਝੋਨੇ ਦੀ ਲਵਾਈ ਹੈ ਤੇ ਪੱਚੀ ਪੱਚੀ ਤੀਹ ਹਜ਼ਾਰ ਖਰਚਾ ਹੋ ਚੁੱਕਾ ਹੈ।
ਜੀ। ਜੀ।
ਤੇ ਬਾਕੀ ਹੁਣ ਖਰਚੇ ਤੋਂ ਬਾਅਦ ਕਟਾਈ ਹੋਣੀ ਸੀ।
ਹਾਂਜੀ।
ਜਿਹੜਾ ਝੋਨਾ ਸਾਡਾ ਲੱਖ ਲੱਖ ਦਾ ਹੋਣਾ ਸੀ, ਉਹ ਸਾਰਾ ਮਿੱਟੀ ਹੋ ਗਿਆ।
ਜੀ, ਹਾਂ, ਹਾਂਜੀ ਹਾਂਜੀ ਹਾਂਜੀ। ਇੱਕ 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 ਅੰਦਰ ਦੀ ਤਸਵੀਰ ਤੁਹਾਨੂੰ ਦਿਖਾਉਨੇ ਆ। ਦੇਖੋ ਜੀ ਅੰਦਰ ਦੇ ਹਾਲਾਤ। ਪਿੰਡ ਵੀਰ ਕਿਹੜਾ ਸੀ?
ਦੋਨਾਂ ਨਾਨਕਾ।
ਦੋਨਾ, ਹਾਂਜੀ, ਹਾਂ, ਦੋਨਾ ਸਿੰਘ, ਦੋਨਾ ਸਿੰਘ ਨਾਨਕਾ। ਵਿੱਚ ਦੇਖੋ ਟਰਾਂਸਫਾਰਮਰ ਖੜਿਆ, ਵਿੱਚ ਸੰਦ ਖੜਿਆ, ਦੋ ਦੋ ਬੰਨ ਬਣਾਇਆ। ਇਹਨਾਂ ਲੋਕਾਂ ਦੇ ਹਾਲਾਤ ਦੇਖ ਲਓ, ਚੱਪਲਾਂ ਫੜੀਆਂ ਨੇ, ਨਿੱਕਰਾਂ ਪਾਈਆਂ ਨੇ, ਕੀ ਹਾਲਾਤ ਨੇ ਇਹਨਾਂ ਲੋਕਾਂ ਦੇ। ਅਹ ਤਾਂ ਸਰਕਾਰਾਂ ਨੂੰ ਅਪੀਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਦੁੱਖ ਅਹ ਇਸ ਦੁੱਖ ਦੇ ਵਿੱਚ ਵੱਧ ਤੋਂ ਵੱਧ ਇਹਨਾਂ ਦਾ ਸਾਥ ਦਈਏ। ਤਾਂ ਇੱਧਰ ਬਜ਼ੁਰਗ, ਮਾਤਾਵਾਂ, ਭੈਣਾਂ, ਬੱਚੇ ਵੀ ਖੜੇ ਆ।
ਸਾਡੀ ਬੇਨਤੀ ਹੈਗੀ ਹੈ, ਜਿੰਨੇ ਵੀ ਕਮਰੇ ਅਸਾਂ ਬਣਾਏ ਨੂੰ ਲੋਨ ਤੇ ਲੋਨ ਲੈ ਲੈ ਕੇ ਕਮਰੇ ਬਣਾਏ ਨੇ, ਅਸੀਂ ਹੁਣ ਉਹ ਕਮਰੇ ਅਗਲੇ ਵੀ ਡਿੱਗ ਪਏ ਤੇ ਅਗਾਂਹ ਹੋਰ ਕਿੱਥੋਂ ਲੋਨ ਲੈ ਕੇ।
ਚਲੋ ਜੀ। ਹੂੰ ਜੀ, ਤੁਹਾਡੀ ਆਵਾਜ਼ ਇਸ ਚੈਨਲ ਦੇ ਜ਼ਰੀਏ ਅਸੀਂ ਪਹੁੰਚਾਵਾਂਗੇ ਜੀ। ਤੇਰਾਂ, ਠੀਕ ਹੈ ਜੀ। ਇੱਕ ਵਾਰ ਚੱਲੇ ਆ ਦੋਸਤੋ, ਪਿੰਡ ਦੇ ਹਾਲਾਤ ਜਾਣਦੇ ਹੋਏ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਮੇਰੇ ਪਿੱਛੇ ਪਿੰਡ ਦੇ ਲੋਕ ਗੱਲਬਾਤ ਕਰ ਰਹੇ ਨੇ। ਤਾਂ ਅਸੀਂ ਵੀ ਦੋਸਤੋ ਦੇਖ ਲਓ ਕਿੰਨਾ ਕਿੰਨਾ ਪਾਣੀ ਹੈ। ਸਾਡੀ ਜੋ ਟੀਮ ਹੈ ਇੱਥੇ ਅੱਜ ਪਹੁੰਚੀ ਹੋਈ ਹੈ। ਹਾਂਜੀ ਦੋਸਤੋ, ਹੁਣੇ ਹੀ ਜੋ ਭਾਰਤ ਦੀ ਹਾਕੀ ਟੀਮ ਦੇ ਕੈਪਟਨ ਰਹਿ ਚੁੱਕੇ ਅ, ਸਰਦਾਰ ਪ੍ਰਗਟ ਸਿੰਘ ਜੀ ਕਾਵਾਂ ਵਾਲੀ ਪੁਲ ਤੇ ਆਏ ਨੇ ਔਰ ਨਾਲ ਅਸੀਂ ਜੋ ਬਣਦੇ ਵਾਜਬ ਜਾਇਜ਼ ਸਵਾਲ ਵੀ ਕੀਤੇ ਆ, ਪਰ ਇਸ ਜਿਹੜੇ ਪੱਟੀ ਦੇ ਅੰਦਰ, ਇਸ ਕਾਵਾਂ ਵਾਲੀ ਪੁਲ ਦੇ ਅੰਦਰ ਜੋ ਜਿਨ੍ਹਾਂ ਲੋਕਾਂ ਨੂੰ ਮਾਰਾਂ ਪਈਆਂ ਨੇ, ਤਾਂ ਕੁਛ ਨਾ ਕੁਛ ਪ੍ਰਗਟ ਸਿੰਘ ਨੇ ਅੱਜ ਵਾਅਦਾ ਕੀਤਾ ਕਿ ਅਸੀਂ ਅ, ਆਪ ਦੇ ਫੰਡ ਦੇ ਵਿੱਚੋਂ ਅ, ਇੱਥੋਂ ਦੇ ਮੌਜੂਦਾ ਫਾਜ਼ਿਲਕਾ ਦੇ ਡੀਸੀ ਮੈਡਮ ਸ਼੍ਰੀਮਾਨ ਅਮਰਜੀਤ ਕੌਰ ਨੂੰ ਅਸੀਂ ਆਪ ਦੇ ਫੰਡ ਦੇ ਵਿੱਚੋਂ ਇਹਨਾਂ ਲੋਕਾਂ ਵਾਸਤੇ ਰਾਹਤ ਫੰਡ ਜ਼ਰੂਰ ਭੇਜਾਂਗੇ। ਮੈਂ ਤੁਹਾਡਾ ਆਪਣਾ ਸ਼ੋਅ ਲਾਧੂਕਾ ਤੋਂ।